ਪ੍ਰੋਗਰਾਮ ਇਤਿਹਾਸਕ ਅਤੇ ਵਿਰਾਸਤੀ ਸਫ਼ਰ ਨੂੰ ਲੈ ਕੇ ਪਹੁੰਚੇ ਹਾਂ Sri Muktsar Sahib, ਜਿੱਥੇ ਮਾਘੀ ਦਾ ਜੋੜ ਮੇਲਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਹ ਜੋੜ ਮੇਲਾ ਉਹਨਾਂ ਚਾਲੀ ਸਿੰਘਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਮਨਾਇਆ ਜਾਂਦਾ ਹੈ, ਜਿਨ੍ਹਾਂ ਨੇ ਇੱਕ ਸਮੇਂ ਤੇ ਬੇਦਾਵਾ ਦੇ ਦਿੱਤਾ ਸੀ ਤੇ ਬਾਅਦ ਵਿੱਚ ਇਸ ਖਿਦਰਾਣੇ ਦੀ ਢਾਬ ਤੇ ਆ ਕੇ ਵਜ਼ੀਰ ਖਾਨ ਦੀਆਂ ਫੌਜਾਂ ਦੇ ਨਾਲ ਲੋਹਾ ਲੈਂਦਿਆਂ ਸ਼ਹਾਦਤ ਪ੍ਰਾਪਤ ਕੀਤੀ ਸੀ। ਸ਼ਹਾਦਤ ਦਾ ਇਹ ਜੋੜ ਮੇਲਾ ਇਹਨਾਂ ਚਾਲੀ ਮੁਕਤਿਆਂ ਨੂੰ ਅਰਦਾਸ ਦੇ ਵਿੱਚ ਵੀ ਜਿਹੜਾ ਯਾਦ ਕੀਤਾ ਜਾਂਦਾ ਹੈ। ਜੇ ਗੱਲ ਕਰਦੇ ਹਾਂ ਅਰਦਾਸ ਦੀ ਤਾਂ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਸੋ ਅਰਦਾਸ ਦੇ ਵਿੱਚ ਵੀ ਇਹਨਾਂ ਚਾਲੀ ਮੁਕਤਿਆਂ ਦਾ ਜ਼ਿਕਰ ਆਉਂਦਾ ਹੈ। ਆਓ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ Sri Muktsar Sahib ਦੇ ਤੇ ਨਾਲੇ ਜਾਣਦੇ ਹਾਂ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ, ਜਿਸ ਪਰਥਾਏ ਅਸੀਂ ਬਚਨ ਪੜ੍ਹਦੇ ਹਾਂ, ਖਿਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ ਹੋਏ, ਸਾਬਤ ਜੂਝੈ ਜਬੈ ਬੜੋ ਮਰਤਬੋ ਲੀਨ। ਜਿਸ ਦਾ ਪਿਛੋਕੜ ਇਤਿਹਾਸ ਪਾਵਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲਦਾ ਹੈ, ਜਿਨ੍ਹਾਂ ਸਮਿਆਂ ਦੇ ਵਿੱਚ ਕੁਝ ਸਿੰਘਾਂ ਦੇ ਵੱਲੋਂ ਮਹਾਰਾਜ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਜਾਂਦਾ ਹੈ ਕਿ ਸਤਿਗੁਰੂ ਜੀ ਅਸੀਂ ਆਪ ਜੀ ਦੇ ਸਿੱਖ ਨਹੀਂ ਹਾਂ। ਤਾਂ ਉਸ ਤੋਂ ਬਾਅਦ ਜੋ ਸਤਾਰਾਂ ਸੌ ਚਾਰ ਨੂੰ ਜਦੋਂ ਸਤਿਗੁਰੂ ਜੀ ਇਸ ਚਮਕੌਰ ਦੀ ਗੜ੍ਹੀ ਵੱਲ ਨੂੰ ਤੁਰਦੇ ਆ, ਜਦੋਂ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਦੋਨੋਂ ਸ਼ਹੀਦ ਹੁੰਦੇ ਆ, ਸਤਿਗੁਰੂ ਜੀ ਦੇ ਪਰਿਵਾਰ ਸਾਰਾ ਜਿਸ ਵੇਲੇ ਵਿਛੜਦਾ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰ ਕੌਰ ਦੀ ਸ਼ਹਾਦਤ ਬਾਰੇ ਸਤਿਗੁਰੂ ਜੀ ਸੁਣਦੇ ਆ, ਉਹਨਾਂ ਦਾ ਕਿਵੇਂ ਸੰਸਕਾਰ ਕੀਤਾ ਜਾਂਦਾ ਹੈ, ਇਹ ਸਭ ਕੁਝ ਸੁਣਦਿਆਂ ਹੋਇਆਂ ਆਪਣਾ ਪਰਿਵਾਰ ਵਾਰ ਕੇ ਉਹ ਕਲਗੀਧਰ ਪਾਤਸ਼ਾਹ ਜੀ ਜਦੋਂ ਦੀਨੇ ਕਾਂਗੜ ਪੁੱਜੇ ਤਾਂ ਜ਼ਫਰਨਾਮਾ ਜਿੱਤ ਦੀ ਚਿੱਠੀ ਜਿਹੜੀ ਹੈ ਉਹ ਔਰੰਗਜ਼ੇਬ ਦੇ ਵੱਲ ਲਿਖੀ ਜਾਂਦੀ ਹੈ। ਉੱਥੋਂ ਮਹਾਰਾਜ ਮਾਲਵੇ ਨੂੰ ਚੱਲੇ ਸਨ ਕਿ ਇੰਨੇ ਨੂੰ ਪਤਾ ਲੱਗਾ ਵਜ਼ੀਰ ਖਾਨ ਦੀ ਪਿੱਛੇ ਚੜ੍ਹੀ ਆ ਰਹੀ ਫੌਜ ਦਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ Guru Gobind Singh Maharaj ਇਧਰ ਕੋਟਕਪੂਰੇ ਵੱਲ ਨੂੰ ਤੁਰ ਪਏ। ਜਦੋਂ ਇੱਥੇ ਅਜੇ ਕਪੂਰੇ ਦੇ ਪਾਸ ਪੁੱਜੇ ਤੇ ਵਜ਼ੀਰ ਖਾਨ ਦੀ ਫੌਜ ਜੋ ਨੇੜੇ ਚੜ੍ਹੀ ਆ ਰਹੀ ਸੀ, ਸਤਿਗੁਰਾਂ ਜੀ ਨੇ ਉਸ ਵੇਲੇ ਭਾਈ ਕਪੂਰੇ ਦੇ ਪਾਸੋਂ ਕਿਲੇ ਦੀ ਮੰਗ ਕੀਤੀ, ਉਹਨੇ ਕਿਲਾ ਦੇਣੋਂ ਨਾ ਕਰ ਦਿੱਤੀ ਤੇ ਮਹਾਰਾਜ ਜੀ ਨੇ ਅੱਗੇ ਚਾਲੇ ਪਾਏ। ਅਜੇ ਰਾਮਿਆਣੇ ਹੀ ਪੁੱਜੇ ਸੀ ਕਿ ਉਹਨੇ ਨੂੰ ਉਹ ਸਾਰਾ ਮਾਝੇ ਵਾਲੇ ਸਿੰਘਾਂ ਦਾ ਜਥਾ ਸਾਰਾ ਸਤਿਗੁਰੂ ਜੀ ਨੂੰ ਆਣ ਕੇ ਮਿਲਦਾ ਹੈ। ਇੱਥੋਂ ਹੀ ਫਿਰ ਇੱਕ ਲਕੀਰ ਖਿੱਚੀ ਜਾਂਦੀ ਹੈ, ਜਦੋਂ ਮਾਤਾ ਭਾਗ ਕੌਰ, ਭਾਈ ਮਹਾਂ ਸਿੰਘ ਜੀ ਹੋਰਾਂ ਦੀ ਅਗਵਾਈ ਦੇ ਵਿੱਚ ਹੈ ਜਿਹੜੇ ਇਹ ਸਿੰਘ ਸਾਰੇ ਸਤਿਗੁਰਾਂ ਜੀ ਦੇ ਮਗਰ ਚੱਲ ਕੇ ਆਉਂਦੇ ਆ। ਸਤਿਗੁਰੂ ਜੀ ਇੱਥੋਂ ਟਿੱਬੀ ਸਾਹਿਬ ਦੇ ਅਸਥਾਨ ਤੇ ਚਲੇ ਗਏ, ਉਹਨਾਂ ਨੇ ਉੱਥੇ ਜੰਗ ਲੜਨ ਦਾ ਫੈਸਲਾ ਕੀਤਾ, ਪਰ ਪਿੱਛੇ ਆ ਰਹੇ ਜਿਹੜੇ ਮਾਝੇ ਦੇ ਸਾਰੇ ਸਿੰਘ ਸਨ, ਇਹਨਾਂ ਨੇ ਇਸ ਢਾਬ ਤੇ ਕਬਜ਼ਾ ਕਰਕੇ ਜੋ ਤੰਬੂ ਸਾਹਿਬ ਦਾ ਸਥਾਨ ਹੈ। ਇੱਥੇ ਆਪਣੇ ਚਾ ਚਾਦਰੇ, ਕਸ਼ਹਿਰੇ ਆਦਿਕ ਬਸਤਰ ਜਿਹੜੇ ਸਨ ਉਹ ਪਾ ਕੇ ਤੰਬੂਆਂ ਦਾ ਰੂਪ ਦੇ ਦਿੱਤਾ ਤਾਂ ਕਿ ਦੁਸ਼ਮਣ ਨੂੰ ਲੱਗੇ ਕਿ ਇੱਥੇ ਸਿੰਘਾਂ ਦਾ ਬਹੁਤ ਵੱਡਾ ਕੈਂਪ ਹੈ। ਤਾਂ ਜਦੋਂ ਹੀ ਉਹ ਫੌਜ ਵਜ਼ੀਰ ਖਾਨ ਦੀ ਆਉਂਦੀ ਹੈ ਤਾਂ ਫਿਰ ਇਹਨਾਂ ਖਾਲਸਿਆਂ ਦੇ ਨਾਲ ਜੰਗ ਹੁੰਦੀ ਹੈ। ਇਸ ਜੰਗ ਦੇ ਵਿੱਚ ਉਹ ਸ਼ਹਾਦਤਾਂ ਪ੍ਰਾਪਤ ਕਰਦੇ ਨੇ। ਦਿਨ ਵਿਸਾਖ ਦੇ ਸਨ, ਇੱਕ ਸਫ਼ਰ ਕਰਕੇ ਆਈ ਸੀ ਫੌਜ, ਇੱਕ ਜੰਗ ਸਿੰਘਾਂ ਨਾਲ ਸੀ। ਫਿਰ ਇੱਥੇ ਪਾਣੀ ਦੀ ਜਿਹੜੀ ਹੈ ਪਿਆਸ ਲੱਗਣ ਕਰਕੇ ਉਹ ਛੇਤੀ ਪਾਣੀ ਪਾਣੀ ਕੂਕਣ ਲੱਗੇ। ਵਜ਼ੀਰ ਖਾਨ ਕਪੂਰੇ ਨੂੰ ਪੁੱਛਿਆ ਵੀ ਪਾਣੀ ਇੱਥੇ ਕਿਸ ਥਾਂ ਤੇ? ਉਹ ਕਹਿੰਦਾ ਜੀ ਵਾਪਸ ਜਾਵਾਂਗੇ ਤਾਂ ਦਸ ਕੋਹ ਤੇ ਮਿਲ ਜਾਏਗਾ, ਅੱਗੇ ਤੀਹ ਕੋਹ ਤੱਕ ਵੀ ਹੈ ਜਿਹੜਾ ਕਿਤੇ ਪਾਣੀ ਸਾਨੂੰ ਨਹੀਂ ਪ੍ਰਾਪਤ ਹੋਵੇਗਾ। ਤੇ ਇੱਕ ਹੀ ਦਿਨ ਦੇ ਵਿੱਚ ਵਜ਼ੀਰ ਖਾਨ ਦੀ ਫੌਜ ਇੱਥੋਂ ਹਾਰ ਕੇ ਤੁਰਦੀ ਹੈ। ਮੈਦਾਨ ਖਾਲਸੇ ਦੇ ਹੱਥ ਰਹਿੰਦਾ ਹੈ। ਸਤਿਗੁਰੂ ਜੀ ਟਿੱਬੀ ਸਾਹਿਬ ਦੇ ਸਥਾਨ ਤੋਂ ਚੱਲ ਕੇ ਆਉਂਦੇ ਆ, ਵਣ ਸਾਹਿਬ ਨਾਲ ਕੋੜਾ ਬੰਨਿਆ ਮਹਾਰਾਜ ਨੇ। ਤਾਂ ਇੱਥੇ ਸਹਿਕ ਰਹੇ ਉਸ ਵੇਲੇ ਭਾਈ ਮਹਾਂ ਸਿੰਘ ਜੀ ਹਨ, ਉਹਨਾਂ ਦਾ ਸੀਸ ਆਪਣੀ ਝੋਲੀ ਦੇ ਵਿੱਚ ਲੈਣਾ ਕੀਤਾ। ਜਦੋਂ ਉਹਨਾਂ ਨੂੰ ਸੁੱਧ ਆਉਂਦੀ ਹੈ ਤੇ ਮਹਾਰਾਜ ਨੇ ਆਖਰੀ ਪੁੱਛੀ, ਆਖਰੀ ਇੱਛਾ ਜਿਹੜੀ ਪੁੱਛੀ ਹੈ ਤਾਂ ਉਹਨਾਂ ਨੇ ਕਿਹਾ ਸੀ, ਸਤਿਗੁਰੂ ਜੀ ਕਿਰਪਾ ਕਰੋ, ਜੋ ਭੁੱਲ ਹੋਈ ਹੈ, ਜੋ ਆਪ ਜੀ ਨੂੰ ਲਿਖ ਕੇ ਦੇ ਚੁੱਕੇ ਆ, ਕਿਰਪਾ ਕਰਕੇ ਉਹ ਕਾਗਜ਼ ਪਾੜ ਦਿਓ। ਤਾਂ ਮਹਾਰਾਜ ਜੀ ਨੇ ਕਹਿੰਦੇ ਫਿਰ ਭਾਈ ਮਹਾਂ ਸਿੰਘ ਜੀ ਹੋਰਾਂ ਦੇ ਸਾਹਮਣੇ ਹੀ ਉਸ ਬੇਦਾਵੇ ਨੂੰ ਪਾੜ ਲਿਆ ਤੇ ਉਹਨਾਂ ਸਿੱਖਾਂ ਦੀ ਜਿਹੜੀ ਟੁੱਟੀ ਗੰਢ ਲਈ। ਫਿਰ ਸਤਿਗੁਰੂ ਜੀ ਨੇ ਉਹਨਾਂ ਸਾਰੇ ਸ਼ਹੀਦਾਂ ਸਿੰਘਾਂ ਦਾ ਸੰਸਕਾਰ ਆਪਣੇ ਹੱਥੀਂ ਕੀਤਾ, ਉਹਨਾਂ ਨੂੰ ਦਸ ਹਜ਼ਾਰੀ ਵੀਹ ਹਜ਼ਾਰੀ ਖਿਤਾਬ ਜਿਹੜੇ ਬਖਸ਼ਿਸ਼ ਕੀਤੇ। ਤੇ ਇਸ ਸਰੋਵਰ ਦੇ ਪਰਥਾਏ ਸਤਿਗੁਰਾਂ ਜੀ ਨੇ ਕਿਹਾ ਸੀ, ਅਬ ਤੇ ਨਾਮ ਮੁਕਤਸਰ ਹੋਏ, ਖਿਦਰਾਣਾ ਇਸ ਕਹੇ ਨਾ ਕੋਏ, ਇਸ ਥਲ ਮੁਕਤ ਭਏ ਸਿੱਖ ਚਾਲੀ, ਜੇ ਨਿਸ਼ਪਾਪ ਘਾਲ ਬਹੁ ਘਾਲੀ, ਜਾਂ ਤੇ ਨਾਮ ਮੁਕਤਸਰ ਹੋਵਾ, ਜੋ ਮੱਝਹਿ ਤਿਨ ਹੀ ਅਗ ਖੋਵਾ, ਅਸ ਮਹਿਮਾ ਸ੍ਰੀ ਮੁਖ ਤੇ ਕਹੀ, ਸੋ ਅਬ ਪ੍ਰਗਟ ਜਗਤ ਮੈਂ ਸਹੀ। ਜੋ ਮਹਿਮਾ ਸਤਿਗੁਰਾਂ ਜੀ ਨੇ ਆਪਣੇ ਮੁਖ ਤੋਂ ਕਹੀ ਸੀ ਉਹ ਜਗਤ ਅੰਦਰ ਪ੍ਰਸਿੱਧ ਹੈ, ਪ੍ਰਗਟ ਹੈ। ਇਸ ਸਥਾਨ ਤੇ ਹੀ ਹੈ ਚਾਲੀ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮਾਘੀ ਮੇਲੇ ਦੇ ਇਸ ਦਿਹਾੜੇ ਤੇ ਵੱਡੀ ਗਿਣਤੀ 'ਚ ਪੁੱਜਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਆਪਣੀ ਟੁੱਟੀ ਕਢਵਾਉਂਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।